ਜੱਸ ਦਾ ਫੋਨ ਲੈ। ਹੈਲੋ, ਸਤਿ ਸ਼੍ਰੀ ਅਕਾਲ ਬਾਊ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੱਸ? ਠੀਕ ਠਾਕ। ਅੱਛਾ, ਆਉਣਾ ਅੱਜ? ਤੇ ਆ ਜਾਓ ਬਾਊ, ਕਿਹੜੀ ਗੱਲ ਆ? ਆਓ ਆਓ, ਕਿਹੜੀ ਗੱਲ, welcome, ਆ ਜਾਓ। ਚੱਲ ਆ ਜਾਓ ਫਿਰ, ਆ ਕੇ ਮਿਲਦੇ ਇੱਥੇ, ਆ ਜਾ। ਓਕੇ ਓਕੇ, ਆ ਜਾਓ।
ਜੱਸ ਦਾ ਫੋਨ ਆਉਣ ਡਿਆ ਸੀ?
ਆਹੋ।
ਕੀ ਆਂਦੀ ਆ?
ਆਉਣ ਡੇ ਆ ਦੋਵੇਂ ਜੀ।
ਮੈਂ ਨੀ ਅਜੇ ਕੱਲ ਤੇ ਇਹਦਾ ਵਿਆਹ ਕੀਤਾ ਵਾ ਤੇ ਅਜੇ ਮਹੀਨੇ ਦੇ ਵਿੱਚ ਇਹਦਾ ਹਲੇ ਸਤਵਾਂ ਚੱਕਰ ਲੱਗ ਚੱਲਿਆ ਵਾ। ਉੱਥੇ ਇਹਦਾ ਜੀ ਨੀ ਲੱਗਦਾ ਇਹਦਾ।
ਤੇ ਫਿਰ ਕੀ ਆ, ਉਹਨੇ ਆਪਾਂ ਆਪਣੇ ਵੀਰ ਕੋ ਆਉਣਾ ਵਾ।
ਵੀਰ ਕੌਣਾ ਵਾ? ਅਜੇ ਬਲਾ ਮੈਨੂੰ ਗਲੋਂ ਲਾਈ ਨੂੰ ਅਜੇ ਕਿਤੇ 4 ਦਿਨ ਨਹੀਂ ਹੋਏ ਤੇ ਰੋਜ਼ ਹੀ ਤੀਜੇ ਦਿਨ ਹੀ ਟਪਕ ਜਾਂਦੀ ਆ। ਇਹਨੂੰ ਤਾਂ ਜਵਾਈ ਭਾਈ ਦੇ ਆਇਆ ਖਰਚਾ ਕਿੰਨਾ ਹੁੰਦਾ ਵਾ? ਤੁਸੀਂ ਆਪ ਹੀ ਥੋੜੇ ਜਿਹੇ ਸਿਆਣੇ ਬਣੋ, ਤਾਂ ਮਾਮੂਲੀ 2-2.5 ਹਜ਼ਾਰ ਖੁੱਲ ਜਾਂਦਾ ਵਾ।
ਤੇ ਫੇਰ ਕੀ ਆ? ਤੇ ਫਿਰ ਕੀ, ਉਹਨੇ ਬਗਾਨੇ ਥਾਂ ਆਉਣਾ ਵਾ?
ਬਗਾਨੇ ਥਾਂ ਆਉਣਾ ਤੇ ਇੱਥੇ ਹੀ ਬਾਲ ਲੋ।
ਉਹਦਾ ਫਰਜ਼ ਨਹੀਂ ਆਉਂਦਾ? ਲੈ ਹੈ, ਕਿੱਦਾਂ ਦੀ ਗੱਲਾਂ ਕਰਦੀ ਤੂੰ?
ਨਹੀਂ, ਇੱਥੇ ਹੀ ਬਾਲ ਲੋ।
ਅਰੇ ਨਵਾਂ ਨਵਾਂ ਵਿਆਹ ਹੋਇਆ ਦਾ ਤੇ ਜਾ ਕੇ ਘੁੰਮਣਾ ਉਹਨਾਂ ਨੇ।
4 ਦਿਨ ਘੁੰਮਣਾ ਫਿਰਨਾ ਵਾ ਤੇ ਜੇ ਨਹੀਂ ਕੋਈ ਉਹਨਾਂ ਦਾ ਹੋਰ ਰਿਸ਼ਤੇਦਾਰ ਨਾ ਤੇ ਕਿਸੇ ਗੁਰਦੁਆਰੇ ਜਾ ਕੇ ਮੱਥਾ ਟੇਕ ਆਉਣ ਤੇ ਨਾਲੇ ਢਿੱਡ ਭਰ ਕੇ ਰੋਟੀ ਖਾਵਣ। ਹੈ ਕੀ ਉਹ ਢਿੱਡਲ ਜਿਹਾ? ਆਪ ਤਾਂ ਤੁਸੀਂ ਸੋਫਿਆਂ ਤੇ ਚੜ ਕੇ ਬਹਿ ਜਾਣਾ ਵਾ ਤੇ ਡਿਮਾਂਡਾਂ ਮੇਰੇ ਭਾ ਦੀਆਂ ਕਰੀ ਜਾਣੀਆਂ। ਗੋਡੇ ਗੋਡੇ ਗਰਮੀ ਆ, ਮੇਰੇ ਕੋ ਨੀ ਏਦਾਂ ਦੇ ਪਾਪੜ ਵੇਲੇ ਜਾਂਦੇ। ਆਪ ਉਹ ਮਹਾਰਾਣੀ ਸੋਫਿਆਂ ਤੋਂ ਹਿਲਦੀ ਨੀ, ਭਾਬੀ ਆਹ ਬਣਾ ਦੇ ਤੇ ਭਾਬੀ ਆਹ ਬਣਾ ਦੇ।
ਉਹਨੇ ਭਰਾ ਕੋ ਆਉਣਾ ਵਾ, ਹੋਰ ਕਿੱਥੇ ਜਾਵੇ ਉਹ? ਨਾਲੇ ਮੂੰਹ ਸੰਭਾਲ ਗੱਲ ਕਰ ਸਾਂ ਤੈਨੂੰ ਮੈਂ, ਮੇਰੀ ਭੈਣ ਵਾ ਉਹ।
ਭੈਣ ਵਾ ਤੁਹਾਡੀ ਭੈਣ, ਮੈਂ ਨੀ ਤੀਜੇ ਕੁ ਦਿਨ ਇੱਥੇ ਤੁਰੀ ਰਹਿੰਦੀ, ਮਹਾਂ ਹੀ ਗਲੋਂ ਫਾਹਾ ਲਾਇਆ ਸੀਗਾ।
ਤੇ ਤੂੰ ਨਹੀਂ ਆਂਦੀ ਆਪਣੇ ਪੇਕੇ ਆਪਣੇ? ਝੋਲਾ ਚੁੱਕ ਕੇ ਤੁਰ ਪਈ ਨਹੀਂ ਚੌਥੇ ਦਿਨ ਤੂੰ।
ਮੈਂ ਜਾਨੀ ਆ। ਮੈਂ ਜਾਨੀ ਆ ਪਰ ਇਹਦੇ ਵਾਂਗੂ ਨਹੀਂ ਜਾਂਦੀ। ਮੈਂ ਤੇ ਜੇ ਚਾਰ ਨਾ ਮਿਲੀ ਤੇ ਚਾਰ ਨਾ ਖਾ ਲਈ ਤੇ ਜੇ ਚਾਹ ਤੇ ਚਾਹ ਨਾ ਖਾ ਕੇ ਆ ਗਈ। ਇਹਦੇ ਵਾਂਗੂ ਥੋੜਾ ਵੀ ਆਰਡਰ ਹੀ ਝਾੜੀ ਚਲੇ ਜਾਣਾ, ਇਹਨਾਂ ਨੀ ਵੇਖਣਾ ਵੀ ਕਿੰਨੀ ਗਰਮੀ ਪੈਣ ਡਈ ਹੈ ਕਿਤੇ।
ਤੂੰ ਕਰਦੀ ਆਪਣੇ ਪੇਕਿਆਂ ਨੇ ਵੀ ਉਹ ਜਵਾਈ ਨੂੰ ਸਾਂਭਦੇ ਨਹੀਂ ਨਾ ਤੇ ਇਹ ਵੀ ਨਾ ਸਾਂਭੇ, ਚੰਗਾ।
ਮੈਂ ਨੀ ਜਵਾਈ ਨੂੰ ਸਾਂਭ ਦੇਣੀ ਆ।
ਉਹ ਰੁੱਖੀ ਚਾਹ ਪਿਆਲ ਦਿੰਦੇ ਆ।
ਕਰਦਿਆਂ ਕਰਦਿਆਂ ਵੀ ਤੂੰ ਆਨਾ ਨਾ ਰੁੱਖੀ ਚਾਹ ਪਿਆਲਦੇ ਆ। ਹੁਣ ਵੇਖੀ ਤੇਰੀ ਭੈਣ ਦੀ ਮੈਂ ਕਿੰਨੀ ਸੇਵਾ ਕਰਦੀ ਆ। ਵੇਖੀ।
ਨਾ ਹਾਂ ਕਰੀ ਫੇਰ ਤੈਨੂੰ ਮੈਂ ਦੱਸੂਗਾ, ਚੰਗਾ ਹੈਗਾ।
ਮੈਂ ਕਿਹਾ ਲਿਆ ਇੱਥੇ।
ਜੇ ਬੈਠਾ ਤਾਂ ਵੇਚ ਗਿਆ ਹੀ ਨਾ ਤਾਂ ਤੂੰ ਵੀ ਇੱਥੋਂ ਸੁਰ ਰਹੇਗੀ।
ਤੂੰ ਨਾ ਬਰਫੀਆਂ ਸਮੋਸੇ ਲੈ ਆ, ਠੀਕ ਆ?
ਹੂੰ।
ਤੇ ਮੈਂ ਗਾੜੀ ਲਿਆ ਕੇ ਤੇ ਰੱਖ ਦੂੰਗੀ, ਚੰਗਾ?
ਤੇ ਚਾਹ ਤੂੰ ਨੀ ਬਣਾਉਣੀ ਆ?
ਚਾਹ ਮੈਂ ਬਣਾ ਦੂੰਗੀ, ਇੰਨਾ ਕੁ ਮੈਂ ਕੰਮ ਕਰ ਦੂੰਗੀ, ਚੰਗਾ? ਸਵਾਤੇ ਲਾ ਪੈਂਦੇ ਮੇਰੇ ਦੁਆਲੇ ਕਲਾਮ ਕਰਨ।
ਹੱਦ ਹੋਈ ਮੈਂ ਨਾ, ਇੰਨੀ ਜ਼ਬਾਨ ਜਨਾਨੀ ਦੀ ਨਾ ਗੱਲ ਹੀ ਨਹੀਂ ਕਰਨ ਵਾਲੀ। ਜੱਸ ਆ ਗਈ। ਲੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵੇਖਾਂ ਕਿੱਡੀਆਂ ਘੁੱਟ ਘੁੱਟ ਕੇ ਜੱਫੀਆਂ ਪੈਣ ਡੀਆਂ। ਮਾੜਾ ਜਿਹਾ ਫੋਨ ਆਇਆ ਤੇ ਉਸੇ ਵੇਲੇ ਆਣ ਟਪਕੀ ਆ। ਬੰਦਾ ਘੰਟਾ 2 ਘੰਟੇ ਠਹਿਰ ਕੇ ਆਉਂਦਾ, ਇਹ ਤੇ ਆਉਂ ਜਿੱਦਾਂ ਲੀੜੇ ਪਾ ਕੇ ਹੀ ਫੋਨ ਕਰਦੀ ਆ ਵੀ ਮੈਂ ਆਉਣ ਲੱਗੀ ਆ।
ਆ ਜਾਓ। ਚਲੋ ਚਲੋ, ਬਹਿ ਜਾਓ ਤੁਸੀਂ, ਬਹਿ ਜਾਓ।
ਹੋਰ ਸੁਣ, ਘਰੇ ਠੀਕ ਠਾਕ ਸਭ?
ਸਭ ਵਧੀਆ ਭਾਜੀ, ਤੁਸੀਂ ਸੁਣਾਓ?
ਮੰਮੀ ਡੈਡੀ ਠੀਕ ਆ?
ਹਾਂਜੀ, ਵਧੀਆ ਭਾਜੀ ਸਾਰੇ।
ਚਲੋ ਵਧੀਆ। ਹੋਰ ਜੱਸ, ਕਿੱਦਾਂ, ਠੀਕ ਠਾਕ ਹੋ?
ਠੀਕ ਹੈ ਹਾਂਜੀ ਵੀਰੇ, ਠੀਕ ਠਾਕ ਵਧੀਆ।
ਚਲੋ ਵਧੀਆ ਵਧੀਆ। ਕਣਕ ਵੱਢ ਲਈ ਆ?
ਕਣਕ ਨਹੀਂ ਭਾਜੀ, ਅਜੇ ਰਹਿੰਦੀ ਥੋੜੀ।
ਆ ਮੀਂਹ ਮਾ ਬਚਾ ਮੀਂਹ ਦਾ।
ਮੀਂਹ ਦੇ ਕਰਕੇ ਹਾਂਜੀ, ਬਚਾ ਹੀ ਆ, ਉਦੋਂ ਹੀ ਪਿਆ ਜਿਹੜਾ ਪਹਿਲਾਂ ਪਿਆ ਆਪਣੇ ਉਹ।
ਆ ਚੱਲ ਵੱਢੀ ਜੋ ਇੱਕ ਦੋ ਦਿਨਾਂ ਚ।
ਇੱਕ ਦੋਵਾਂ ਦਿਨਾਂ ਚ ਹੋ ਜਾਣਾ ਵਿਹਲੇ।
ਚੱਲ ਵਧੀਆ। ਮੰਮੀ ਠੀਕ ਰਹਿੰਦੀ ਨਾ ਹੁਣ?
ਹਾਂਜੀ, ਠੀਕ ਆ ਭਾਜੀ।
ਖਾਂਦੀ ਦਵਾਈ ਦਵਾਈ?
ਦਵਾਈ ਖਾਂਦੇ ਜੇ ਟੈਨਸ਼ਨ ਦੀ ਵੀ, ਲਿਵਰ ਦੀ।
ਚਲੋ ਵਧੀਆ। ਭੈਣ ਕਦੋਂ ਦੀ ਆਈ?
ਭੈਣ ਨੂੰ ਭਾਜੀ ਆ 2 ਕੁ ਦਿਨ ਹੋ ਗਏ, ਚੱਕਰ ਮਾਰ ਕੇ ਗਏ ਜੀ ਉਹ ਭਾਜੀ ਦੇ ਨਾਲ ਹੀ ਆਏ।
ਅੱਛਾ।
ਹਾਂਜੀ।
ਵੀਰੇ, ਭਾਬੀ ਕਿੱਥੇ ਆ? ਭਾਬੀ ਦਿਖਦੀ ਨਹੀਂ ਆ, ਗਏ ਆ ਕਿਤੇ?
ਨਹੀਂ, ਭਾਬੀ ਜੀ ਘਰੇ ਆ, ਉਹ ਪਰ ਸ਼ਾਇਦ ਹਵੇਲੀ ਵੱਲ ਚਲ ਗਈ ਹੋਣੀ, ਮੈਂ ਡੰਗਰ ਵੇਖਣ। ਆ ਜਾਂਦੀ, ਕੋਈ ਨਹੀਂ।
ਅੱਛਾ। ਅਨੂ, ਕਰਨ?
ਅਨੂ ਤੇ ਚਲ ਗਈ, ਸਕੂਲ ਗਈ ਆ, ਤੇ ਕਰਨ ਵੀ ਫਿਰ ਸਕੂਲ ਚਲਾ ਗਿਆ।
ਕਰਨ ਕਿਹੜੀ ਕਲਾਸ ਚ ਹੋ ਗਿਆ ਭਾਜੀ ਹੁਣ?
ਜੋਦੇ ਕਰਨ ਹੋ ਗਿਆ ਪਲੱਸ 2 ਚ ਹੋ ਗਿਆ ਵਾ।
ਪਲੱਸ 2 ਚ, ਪਲੱਸ 1 ਦੇ ਚੰਗੇ ਕੱਢ ਗਿਆ ਨੰਬਰ?
ਆ ਵਧੀਆ ਨੰਬਰ, ਪਾਸ ਹੋ ਜਾਗੇ, ਕਰ ਹੀ ਜਾਂਦੇ ਬੱਚੇ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ। ਕਿੱਥੇ ਜਾਂਦੇ ਹੁਣ ਸਕੂਲ?
ਉਹ ਗਾੜੀ ਪਲੱਸ 2 ਲੱਗਣਾ ਪਤਾ ਹੂੰ।
ਸਕੂਲ ਕਿੱਥੇ ਜਾਂਦੇ?
ਇਹ ਸ਼ਹਿਰ ਆ ਸ੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਚੀਫ ਖਾਲਸਾ ਦੀਵਾਨ ਵਾਲਿਆਂ ਦਾ।
ਹਾਂਜੀ ਹਾਂਜੀ।
ਆ, ਵਧੀਆ ਸਕੂਲ ਆ।
ਚੰਗੀ ਪੜ੍ਹਾਈ?
ਪੜ੍ਹਾਈ ਬਹੁਤ ਵਧੀਆ, ਬਾਕੀ ਪੜ੍ਹਨਾ ਬੱਚੇ ਨੇ ਤਾਂ ਆਪਣੇ ਦਿਮਾਗ ਨਾਲ ਹੁੰਦਾ ਕਿ ਨਹੀਂ।
ਬਿਲਕੁਲ ਬਿਲਕੁਲ। ਤੇ ਅਨੂ ਦਾ?
ਵੇਖ ਠੀਕ ਹੀ ਪੜ੍ਹਦਾ ਓਦਾਂ।
ਅਨੂ?
ਅਨੂ ਹਰਚੋਲ ਪੜ੍ਹਦੀ ਉਹ।
ਅੱਛਾ, ਉਹ ਹਰਚੋਲ ਪੜ੍ਹਦੀ।
ਹੂੰ।
ਠੀਕ ਆ ਉੱਥੇ ਵੀ ਪੜ੍ਹਾਈ?
ਪੜ੍ਹਾਈ ਬਹੁਤ ਵਧੀਆ ਵਾ। ਵੱਡੀ ਗੱਲ ਇਹ ਉਹਨਾਂ ਦੀ ਵੀ ਬਾਣੀ ਨਾਲ ਜੋੜਦੇ ਆ ਬੱਚੇ ਨੂੰ।
ਅੱਛਾ।
ਬਹੁਤ ਸੋਹਣਾ ਪੜ੍ਹਾਉਂਦੇ ਆ।
ਸਿਖਾਉਂਦੇ ਆ?
ਹਾਂ, ਸਟਾਫ ਬਹੁਤ ਵਧੀਆ ਉਹਨਾਂ ਦਾ।
ਠੀਕ ਆ ਭਾਜੀ।
ਹਾਂ, ਬਹੁਤ ਵਧੀਆ ਪੜ੍ਹਾਉਂਦੇ ਆ।
ਠੀਕ ਆ ਵੀਰ ਜੀ।
ਵੀਰੇ, ਆਈ ਨਹੀਂ ਆ ਭਾਬੀ?
ਮੈਂ ਨਾ ਉਹਨੂੰ ਸੁਣ ਲੱਗਾ ਨਹੀਂ ਪਤਾ ਤੁਹਾਡੇ ਬਾਰੇ ਤੇ ਮੈਂ ਜਾ ਕੇ ਵੇਖਣਾ ਹੈ।
ਲੈ ਦੱਸ, ਇੰਨਾ ਗੱਡੀ ਦਾ ਹਾਰਨ ਮਾਰਿਆ, ਕਿਤੇ ਬੰਦੇ ਨੂੰ ਪਤਾ ਨਹੀਂ ਲੱਗਦਾ।
ਉਹ ਪਰਲੇ ਪਾਸੇ ਹਵੇਲੀ ਤੈਨੂੰ ਪਤਾ ਹੀ ਆ, ਉਧਰ ਨਹੀਂ ਲੱਗਦਾ ਸੜਕ ਵਾਲੇ ਪਾਸੋਂ, ਗੱਡੀ ਲੰਘਦੀਆਂ ਨੇ ਬੜੀਆਂ ਤੇ ਸ਼ਾਇਦ ਮੈਂ ਚੱਲ ਵੇਖਣਾ ਵਾਂ, ਜਸਟ ਤੁਸੀਂ ਬੈਠੋ, ਮੈਂ ਆ ਵੇਖਦਾ ਕੀ ਕਰਨ ਡਈ ਭਲਾ, ਸੱਦ ਕੇ ਲਿਆਉਣਾ ਉਹਨੂੰ। ਤੈਨੂੰ ਪਤਾ ਨਹੀਂ ਘਰ ਜੱਸ ਹੋਣੀ ਬੈਠੇ ਆ ਕੇ, ਤੂੰ ਅੰਦਰ ਇੱਧਰ ਕੰਮ ਨਹੀਂ ਕਰਨਾ।
ਮੈਨੂੰ ਪਤਾ ਵਾ, ਸਾਰਾ ਹੀ ਪਤਾ ਵਾ ਵੀ ਜੱਸ ਹੁਣੀ ਆਏ ਆ। ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਘਰ ਆਣ ਕੇ ਬੈਠਿਆਂ ਨੂੰ, ਇੱਕ ਵਾਰੀ ਵੀ ਉਹਨੇ ਪੁੱਛਿਆ ਵੀ ਭਾਬੀ ਕਿੱਥੇ ਆ ਤੇ ਕਿੱਥੇ ਨਹੀਂ? ਮੈਂ ਵੀ ਫਿਰ ਚੁੱਪ ਕਰਕੇ ਰਸੋਈ ਚੋਂ ਨਿਕਲ ਕੇ ਇੱਥੇ ਆ ਗਈ।
ਓਏ ਤੇਰਾ ਉਹਦਾ ਦਿਮਾਗ ਉਲਟ ਪੈ ਜਾਂਦਾ, ਉਹਨੇ ਦੋ ਤਿੰਨ ਵਾਰੀ ਪੁੱਛਿਆ ਭਾਬੀ ਕਿੱਥੇ, ਭਾਬੀ ਕਿੱਥੇ ਆ, ਤੇ ਮੈਂ ਕਿਹਾ ਉਧਰ ਹਵੇਲੀ ਲਿਆਉਣੀ ਆ, ਤੂੰ ਜਾਣ ਕੇ ਇੱਧਰ ਆ ਕੇ ਖਲੋ ਗਈ ਆ।
ਨਹੀਂ, ਖਲੋਤੀ ਨਹੀਂ, ਮੈਂ ਤੇ ਆਣ ਕੇ ਕੰਮ ਕਰਨ ਡਈ, ਗੋਇਆ ਕੂੜਾ ਮੈਂ ਇਕੱਠਾ ਕਰਦਾ। ਤੁਹਾਡਾ ਤੇ ਹੁਣ ਟਾਈਮ ਨਹੀਂ ਲੱਗਣਾ ਭੈਣ ਦੀ ਸੇਵਾ ਚੋਂ, ਤੇ ਮੈਂ ਕਿਹਾ ਚੱਲ ਮੈਂ ਹੀ ਇੱਧਰ ਮਾਲ ਡੰਗਰ ਦਾ ਵੇਖ ਲੈਨੀ ਆ।
ਅੱਗੇ ਤੂੰ ਰੋਜ਼ ਇਹੋ ਕਰਦੀ ਨਾ ਕੰਮ, ਮੈਂ ਨਹੀਂ ਕਰਦਾ ਹੋਣਾ।
ਕਰਦੇ ਹੀ ਹੋ, ਕਰਦੇ ਹੀ ਹੋ, ਪਰ ਜਦੋਂ ਭੈਣ ਆ ਜੇ ਨਾ ਫੇਰ ਤੇ ਬਸ ਉਹਦੇ ਲਾਗੇ ਗਾੜੀ ਪਛਾੜੀ ਘੁੰਮਣਾ ਵਾ, ਬਾਕੀ ਤੇ ਸਾਰੇ ਕੰਮ ਹੀ ਭੁੱਲ ਜਾਂਦੇ ਆ।
ਇਦਾਂ ਜਾਪਦਾ। ਆ ਜੋੜੇ ਤੇਰੇ ਗੜੀ ਹੱਥ, ਹੁਣ ਆ ਕੇ ਤਾਂ ਮੈਂ ਚਾਹ ਪਾਣੀ ਪੁੱਛ ਪ੍ਰਾਹੁਣੇ ਨੂੰ। ਕੁੜੀ ਦਾ ਹੈ ਚਾਹੇ ਪ੍ਰਾਹੁਣਾ ਵਾ, ਕੀ ਸੋਚੂਗਾ ਕਿ ਮੈਨੂੰ ਚਾਹ ਪਾਣੀ ਪੁੱਛਿਆ ਇਹਨਾਂ ਨੇ।
ਚਲੋ ਚਲੋ।
ਆ ਜਾ ਹੁਣ।
ਚੱਲ ਮੈਂ
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਭਾਬੀ, ਤੂੰ ਤਾਂ ਮੈਨੂੰ ਲੱਗਦਾ ਦੇਖ ਕੇ ਮੈਨੂੰ ਲੁੱਕ ਹੀ ਗਈ ਸੀ ਕਿਤੇ ਜਾ ਕੇ, ਹੈ ਕੱਦੀ ਆਈ ਬੈਠੀ ਆ ਤੇ ਆਈ ਨਹੀਂ ਆ।
ਨਹੀਂ, ਲੁਕਣਾ ਲਕਣਾ ਕੀ ਆ ਜੱਸ, ਮੈਂ ਨਾ ਉਧਰ ਸਾਈਡ ਵੱਲ ਚਲ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਤੁਸੀਂ ਘਰ ਆਏ ਹੀ ਹੋ। ਚੱਲ ਬੈਠੋ ਤੁਸੀਂ, ਮੈਂ ਪਾਣੀ ਲਿਆਉਂਦੀ।
ਭਾਜੀ, ਡੰਗਰ ਡੁੰਗਰ ਕਿੰਨੇ ਕੁ ਕੋਲ ਹੁਣ?
ਡੰਗਰ ਜਿਹੜੇ ਦੋ ਕੀ ਰੱਖੇ ਹੁਣ।
ਦੋ ਕੀ?
ਆ ਪਹਿਲਾਂ ਹੈਗੇ ਜ਼ਿਆਦਾ ਸੀ, ਫਿਰ ਵੇਚਤੇ ਸਾਰੇ।
ਹੈਗਾ ਲਵੇਰਾ, ਦਿੰਦੀਆਂ ਦੁੱਧ?
ਦਿੰਦੀਆਂ, ਦੋਵੇਂ ਦਿੰਦੀਆਂ ਦੁੱਧ, ਗਾਂ ਵੀ ਦਿੰਦੀ ਤੇ ਮੱਝ ਵੀ ਦਿੰਦੀ ਆ।
ਸੱਜਣਾ ਹੀ ਆ। ਠੀਕ ਠੀਕ ਆ। ਪਾਉਂਦੇ ਪਾਉਂਦੇ ਕਿ ਨਹੀਂ ਅਜੇ?
ਥੋੜਾ ਬੜਾ ਪਾਈਦਾ ਵਾ, ਥੋੜਾ ਘਰ ਵਰਤ ਲਈਦਾ ਵਾ।
ਚਲੋ ਵਧੀਆ ਭਾਜੀ, ਇੰਨੇ ਨਾਲ ਆਈ ਚਲਾਈ ਚੱਲਦੀ ਜਾਂਦੀ ਘਰ ਦੀ।
ਹਾਂਜੀ, ਨਾਲੇ ਕੀ ਕਰਨਾ ਹੁੰਦਾ ਵਿਹਲੇ ਸਾਧ ਲਈ।
ਬਿਲਕੁਲ ਬਿਲਕੁਲ ਭਾਜੀ।
ਤੇ ਵਧੀਆ ਟਾਈਮ ਪਾਸ ਹੋ ਜਾਂਦਾ ਵਾ।
ਹੋਰ ਜੱਸ, ਘਰੇ ਸਭ ਠੀਕ ਠਾਕ ਆ?
ਹਾਂ ਭਾਬੀ, ਅਸੀਂ ਤਾਂ ਠੀਕ ਆ, ਘਰੇ ਵੀ ਸਭ ਠੀਕ ਠਾਕ ਆ। ਤੁਸੀਂ ਦੱਸੋ ਆਪਣਾ, ਤੁਸੀਂ ਨੀ ਮੈਨੂੰ ਠੀਕ ਲੱਗਣ ਡੇ।
ਨਾ ਨਾ, ਮੈਂ ਬਿਲਕੁਲ ਠੀਕ ਆ, ਮੈਨੂੰ ਕੀ ਹੋਇਆ ਵਾ?
ਨਾ, ਲੱਗਣ ਨੀ ਡਏ ਮੈਨੂੰ ਠੀਕ।
ਤੈਨੂੰ ਕਿਉਂ ਏਦਾਂ ਲੱਗਣ ਡਿਆ? ਮੈਂ ਬਿਲਕੁਲ ਠੀਕ ਆ।
ਚੱਲ ਚਾਹ ਬਣਾ ਲਾ, ਉੱਠ ਹੁਣ, ਭਾਂਡੇ ਲੈ ਜਿਓ।
ਨਾ, ਚਾਹ ਨਾ ਬਣਾਇਓ ਹਜੇ, ਜੀ ਨੀ ਕਰਨ ਡਿਆ, ਗਰਮੀ ਬਹੁਤ ਆ, ਹੁਣੇ ਪਾਣੀ ਪੀਤਾ ਹਜੇ।
ਚੱਲ ਠਹਿਰ ਕੇ ਬਣਾ ਲਈ 10 ਮਿੰਟ।
ਚੱਲ ਕੋਈ ਨੀ, ਬਣਾਉਣੀ। ਮੈਂ ਨੀ ਕਿੱਦਾਂ ਗਲਾਸ ਚੁੱਕ ਕੇ ਮਾਰਿਆ ਪਾਣੀ ਵਾਲਾ, ਇਹਦੀ ਤੇ ਆਕੜ ਹੀ ਬੜੀ ਆ। ਇਸੇ ਕਰਕੇ ਨੀ ਨਾ ਮੇਰਾ ਇਹਨੂੰ ਚਾਹ ਪਾਣੀ ਪੁੱਛਣ ਨੂੰ ਜੀ ਕਰਦਾ। ਅਹੇ ਜੀ ਭਾਬੀ, ਤੂੰ ਤੇ ਲੱਗਦਾ ਡਰ ਕੇ ਲਾਂਭੇ ਚਲ। ਮੈਂ ਦੱਸ ਆਪਣੇ ਘਰੋਂ ਕਿੱਥੇ ਚਲ ਜਾਣਾ ਵਾ? ਆਪਣੇ ਘਰ ਦਾ ਕੰਮ ਨਾ ਕਰੀਏ? ਤੂੰ ਆਉਣਾ ਵਾ ਤੇ ਅਸੀਂ ਹੁਣ ਬੂਹੇ ਗਾੜੀ ਬਹਿ ਜਾਈਏ ਵੀ ਇਹਨੇ ਆਉਣਾ ਵਾ ਤੇ ਇਹਦੀਆਂ ਅਸੀਂ ਆਓ ਭਗਤ ਕਰਨੀ ਆ? ਤੂੰ ਤੇ ਤੀਜੇ ਦਿਨ ਹੀ ਤੁਰੀ ਰਹਿੰਦੀ, ਮੁੜ ਮੁੜ ਕੇ ਫੇਰ ਉਹੀ ਗੱਲਾਂ ਆਉਂਦੀਆਂ ਵਾ। ਕਿੱਡਾ ਇਹਨੇ ਮੇਰਾ ਨਾਸੀ ਤੂੰ ਕੀਤਾ ਵਾ। ਵੇਖੀ ਤੇ ਸਹੀ, ਹੁਣ ਆਈ ਆ ਤਾਂ ਹੁਣ ਭਾਵੇਂ 4 ਦਿਨ ਇੱਥੋਂ ਹਿੱਲੇ ਹੀ ਨਾ, ਬਹਿ ਜਾਣਾ ਚੌੜੀ ਹੋ ਕੇ ਇੱਥੇ ਹੀ।
ਜੋਦੇ, ਕਿੱਦਾਂ ਬਾਹਰ ਦਾ ਬਣਿਆ ਕੁਛ, ਲੱਗਾ ਪਤਾ?
ਉਹ ਭਾਜੀ ਆਇਆ ਸੀ ਏਜੰਟ ਦਾ ਫੋਨ ਤੇ ਕਹਿੰਦਾ ਸੀ ਦੋਵਾਂ ਚਵਾਂ ਦਿਨਾਂ ਦੇ ਵਿੱਚ ਤੁਸੀਂ ਰੱਖੋ ਤਿਆਰੀ ਆਪਣੀ ਤੇ ਗਾੜੀਓਂ ਡਨ ਹੋ ਗਿਆ ਵਾ।
ਹੂੰ ਹੂੰ।
ਤੇ ਜਸਪ੍ਰੀਤ ਨਾਲ ਕੀਤੀ ਗੱਲ ਤੇ ਕਹਿੰਦੀ ਪਿੰਡ ਚੱਲ ਮਿਲ ਆਉਂਦੇ ਆ ਨਾਲੇ, ਤੇ ਅਸੀਂ ਆਖਿਆ ਚੱਲ ਨਾਲੇ ਤੁਹਾਡੇ ਕੋਲ ਚੱਕਰ ਮਾਰ ਲੈਂਦੇ, ਨਾਲੇ ਦੱਸ ਦਾਂਗੇ ਤੁਹਾਨੂੰ।
ਨਹੀਂ ਚੱਲ ਵਧੀਆ ਕੀਤਾ ਇਹਨੇ ਭਾਜੀ, ਮਿਲ ਜਾਓਗੇ ਤੁਸੀਂ ਹਨਾ।
ਹਾਂਜੀ, ਤੇ ਇੱਥੇ ਵੀ ਭਾਜੀ ਤੁਹਾਨੂੰ ਪਤਾ ਹੀ ਆ ਫਿਰ ਵਾਹੀ ਜੋਤੀ ਦਾ ਫਿਰ ਸੂਤਰ ਨਹੀਂ ਦਾ ਹੁੰਦਾ ਇਕੱਲੇ ਬੰਦੇ ਦਾ ਵੀ। ਤੇ ਚਲੋ ਜੇ ਲੱਗ ਜਾਣਗੇ 4 ਸਾਲ, ਚਵਾਂ ਸਾਲਾਂ ਦੇ ਕਮੀਜ਼ ਵੀ ਨਹੀਂ ਪਾੜਦੀ ਬੰਦੇ ਦੀ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ। ਇੱਥੇ ਨਾਲੇ ਮੰਮੀ ਡੈਡੀ ਆ ਗਏ, ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ, ਉਹਨਾਂ ਨੇ ਵੀ ਮਾਰੀ ਜਾਣਾ ਮਗਰੋਂ।
ਬਹੁਤ ਵਧੀਆ ਵਾ। 2-4 ਸਾਲ ਟਿਕਾ ਕੇ ਲਾ ਲਾ ਚੱਲ ਹਨਾ।
ਹਾਂਜੀ ਹਾਂਜੀ।
ਇੰਨਾ ਮੁੜ ਕੇ ਬੰਦੇ ਪੈਰ ਵੱਜ ਜਾਂਦੇ ਆ।
ਬਿਲਕੁਲ ਬਿਲਕੁਲ ਭਾਜੀ।
ਹੂੰ।
ਐਰਕਾਂ ਬਿਸਕੁਟ ਭੁਜੀਆ ਹੀ ਚੱਲੂਗਾ। ਅੱਗੇ ਹਰ ਵਾਰੀ ਜਦੋਂ ਆਉਂਦੀ ਕਦੀ ਪਕੌੜੇ, ਕਦੀ ਸਮੋਸੇ, ਕਦੀ ਮਠਿਆਈ। ਦੱਸ ਹੋਇਆ ਨਾ ਬੰਦਾ ਕਿਤੇ ਮਹੀਨੇ ਦੋ ਹੀ ਮਹੀਨੇ ਆ ਜੇ ਤੇ ਕੋਈ ਸੇਵਾ ਕਰ ਵੀ ਲਵੇ। ਤੀਜੇ ਦਿਨ ਕਿੱਥੋਂ ਇੰਨਾ ਖਰਚਾ ਕਰੀਏ? ਇਹਨੂੰ ਕਿੱਦਾਂ ਪਤਾ ਲੱਗੂਗਾ ਰੋਜ਼ ਆਉਣ ਦਾ?
ਫਿਰ ਭਾਜੀ ਜੀ।
20-22 ਕੁਇੰਟਲ ਕਹਿੰਦੇ ਝਾੜ ਭਾਜੀ ਇਹਦਾ।
ਹਾਂ, 20-22 ਕੁਇੰਟਲ ਲੈਂਦੇ ਆ।
ਤੇ 303
ਇਹਨੇ 20 ਕੀ ਨਿਕਲਦਾ ਸਾਡੇ ਇੰਨਾ ਕੁ।
ਆ ਲੋ ਚਾਹ।
ਫੜੋ ਚਾਹ। ਬਹਿ ਜਾ ਤੂੰ ਵੀ।
ਲੋ ਚਾਹ।
ਹਟ ਜਾ ਤੂੰ ਵੀ।
ਜੱਸ, ਲੈ ਲਾ ਚਾਹ।
ਓਏ ਮੰਮੀ।
ਆ ਜਾ ਜੱਸ।
ਨਾ ਭਾਬੀ, ਮੇਰੀ ਗੱਲ ਸੁਣ ਇੱਕ। ਤੈਨੂੰ ਚਾਹ ਪਾਣੀ ਪਿਲਾਉਣ ਦਾ ਮਾਸਾ ਨਹੀਂ ਪਤਾ ਵੀ ਨਵਾਂ ਸਮਾਂ ਕੋਈ ਆਇਆ, ਕਿਸੇ ਨੂੰ ਚਾਹ ਪਾਣੀ ਕਿਵੇਂ ਪਿਲਾਈਦਾ ਗਾ?
ਲੈ, ਚਾਹ ਪਾਣੀ ਕਿੱਦਾਂ ਪਿਆਈਦਾ ਜਿੱਦਾਂ?
ਕਿੱਦਾਂ ਪਿਆਲੀਦਾ? ਪਹਿਲਾਂ ਠੰਡੇ ਦੀ ਜਗ੍ਹਾ ਤੇ ਤੂੰ ਪਾਣੀ ਰੱਖ ਦਿੱਤਾ। ਤੈਨੂੰ ਨਹੀਂ ਪਤਾ ਲੱਗਦਾ ਕਿ ਨਵਾਂ ਸਮਾਂ ਕੋਈ ਆਇਆਗਾ, ਮੈਂ ਠੰਡਾ ਠੰਡਾ ਲਿਆ ਕੇ ਰੱਖ ਲਵਾਂ, ਕੋਈ ਠੰਡਾ ਦੇ ਦੇਵਾਂ ਉਹਨਾਂ ਨੂੰ?
ਮੇਰੀ ਗੱਲ ਸੁਣ, ਤੂੰ ਜਦੋਂ ਆਉਣੀ ਆ ਨਾ, ਚੜੇ ਘੋੜੇ ਸਵਾਰ ਆਉਣੀ ਆ।
ਘੋੜੇ ਸਵਾਰ ਦਾ ਕੀ ਮਤਲਬ? ਆਉਣੀ ਆ, ਕਿਸੇ ਦੇ ਘਰ ਨਹੀਂ ਆਉਂਦੀ ਮੈਂ, ਆਪਣੇ ਵੀਰ ਦੇ ਘਰ ਆਉਣੀ ਆ, ਆਪਣੇ ਮਾਪੇ ਦੇ ਘਰ ਆਉਣੀ ਆ। ਹੱਕ ਵਾ ਮੇਰਾ ਇੱਥੇ, ਤਾਂ ਆਉਣੀ ਆ। ਜਦੋਂ ਮੈਂ ਕੁਵਾਰੀ ਸੀ, ਤੂੰ ਮੈਨੂੰ ਉਦੋਂ ਵੀ ਨਹੀਂ ਟਿਕਣ ਦਿੱਤਾ ਤੇ ਹੁਣ ਵੀ ਨਹੀਂ, ਹੁਣ ਤਾਂ ਵਿਆਹੀ ਗਈ ਆ, ਹੁਣ ਤਾਂ ਕਮ ਸੇ ਕਮ ਟਿਕ ਜਾ।
ਟਿਕਣ ਕਿਉਂ ਨਹੀਂ ਦਿੱਤਾ ਤੈਨੂੰ? ਤੂੰ ਤੇ ਉਹ ਗੱਲ ਵੀ ਤੀਜੇ ਦਿਨ ਸਹੁਰੇ ਵੀ ਕੀਤਾ ਏਦਾਂ ਹੀ ਸੱਸ ਨਾਲ ਕਰਦੀ ਹੋਏਗੀ, ਤੂੰ ਸਾਡੇ ਨਾਲ ਡਈ ਲੜਨ।
ਤੇਰੇ ਕਹਿਣ ਦਾ ਕੀ ਮਤਲਬ ਆ? ਭਾਬੀ, ਤੂੰ ਮੇਰੇ ਤੋਂ ਵੱਡੀ ਆ, ਮੈਂ ਤੇਰਾ ਲਿਹਾਜ਼ ਕਰੀ ਜਾਨੀ ਆ, ਠੀਕ ਆ? ਨਹੀਂ ਤਾਂ ਮੈਂ ਤੈਨੂੰ ਦੱਸ ਦਵਾਂ ਪਤਾ ਵੀ ਕਿੱਦਾਂ ਤੈਨੂੰ ਸੂਤਰ ਕਰਨਾਗਾ।
ਲਿਹਾਜ਼ ਤੂੰ ਬਹੁਤ ਕਰਨ ਡਈ ਆ, ਮੈਨੂੰ ਦਿਖਣ ਹੀ ਡਿਆ ਵਾ।
ਕੀ ਦਿਖਣ ਡਿਆ ਗਾ? ਕਦੇ ਤੂੰ ਮੇਰੇ ਸਹੁਰਿਆਂ ਦੇ ਪਹੁੰਚੇ, ਕਦੇ ਤੂੰ ਕੁਛ ਕਰਦੀ ਆ। ਤੈਨੂੰ ਜੇ ਚੰਗੀ ਤਰ੍ਹਾਂ ਗੱਲ ਕਹੀ ਆ ਵੀ ਤੂੰ ਚਾਹ ਨਾਲ ਕੁਛ ਨਹੀਂ ਰੱਖਿਆ, ਤੇਰਾ ਫਰਜ਼ ਬਣਦਾ ਸੀ ਨਾ।
ਮੈਂ ਜਿੰਨੇ ਜੋਗੀ ਆ ਨਾ, ਬਹੁਤ ਕੁਝ ਰੱਖਿਆ ਵਾ।
ਬਹੁਤ ਤੈਨੂੰ ਮੈਨੂੰ ਤੇਰਾ ਪਤਾ ਹੀ ਆ ਕਿੰਨਾ ਕੁ ਤੂੰ ਕੀਤਾਗਾ।
ਬਥੇਰਾ ਕਰਦੀ ਆ ਮੈਂ।
ਮੁੜ ਕੇ ਜਾ ਕੇ ਉੱਥੇ ਸਹੁਰਿਆਂ 'ਚ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ, ਤੈਨੂੰ ਨਹੀਂ ਸੁਣਨੀਆਂ ਪੈਂਦੀਆਂ ਹੈਗੀਆਂ।
ਤੇ ਆਇਆ ਹਿਸਾਬ ਨਾ ਕਰੋ ਫਿਰ ਜੇ ਨਹੀਂ ਗੱਲਾਂ ਸੁਣਨੀਆਂ ਤੇ।
ਇਹ ਮੇਰਾ ਵੀ ਘਰ ਹੈਗਾਗਾ, ਜਿੰਨਾ ਤੇਰਾ ਨਾ ਓਨਾ ਮੇਰਾ ਵੀ ਹੈਗਾਗਾ। ਤੇਰਾ ਕੱਲੀ ਦਾ ਨਹੀਂ।
ਥੋੜੀ ਆਵਾਜ਼ ਨੀਵੀਂ ਕਰਕੇ ਗੱਲ ਕਰ।
ਕੀ ਮਤਲਬ ਆਵਾਜ਼ ਨੀਵੀਂ ਕਰਕੇ ਗੱਲ ਕਰ? ਇਹ ਤੇਰਾ ਕੱਲੀ ਦਾ ਘਰ ਨਹੀਂ ਹੈਗਾ, ਮੇਰਾ ਵੀ ਘਰ ਆ। ਜਿੰਨਾ ਕੁ ਤੇਰਾ ਇੱਥੇ ਹਿੱਸਾ ਹੈਗਾ ਨਾ, ਓਨਾ ਮੇਰਾ ਵੀ ਹੈਗਾਗਾ ਇੱਥੇ।
ਹਿੱਸੇ ਹੁੱਸੇ ਨਾ ਸੁਣਾ, ਹਿੱਸੇ ਹੋਰ ਕਿਸੇ ਨੂੰ ਸੁਣਾਈ, ਹੁਣ ਤੇਰਾ ਘਰ ਉੱਥੇ ਆ।
ਹਿੱਸੇ ਤਾਂ ਮੈਂ ਫੇਰ ਨਾ ਨਾ ਸੁਣਾਵਾਂ ਜੇ ਤੁਸੀਂ ਚੰਗੀ ਤਰ੍ਹਾਂ ਮੇਰੀ ਆਈ ਦੀ ਆਓ ਭਗਤ ਕਰੋ। ਹੁਣ ਦੇਖੀ, ਤੈਨੂੰ ਹਿੱਸੇ ਦਾ ਤਾਂ ਮੈਂ ਦੱਸੂਗੀ ਵੀ ਕਿਵੇਂ ਹਿੱਸਾ ਕਰਾਈਦਾ।
ਤੂੰ ਵੱਧ ਹੀ ਚਲੇ ਜਾਂਦੀ ਆ, ਕੁਝ ਜ਼ਿਆਦਾ ਹੋਣ ਡਿਆ ਈ ਆ ਤੂੰ।
ਮੇਰਾ ਜੀ ਤਾਂ ਇੰਨਾ ਕਰਦਾ ਨਾ ਵੀ ਤੈਨੂੰ ਇੱਥੋਂ ਪਿੱਛੇ ਐਂ ਕਰਕੇ ਨਾ ਤੇ ਪਿੱਛੋਂ ਹੀ ਚਲਾ ਦੇਵਾਂ ਗੈਸ, ਤੇ ਮੈਂ ਲਿਹਾਜ਼ ਕਰੀ ਜਾਣ ਡਈ ਆ। ਜੀ ਤਾਂ ਕਰਦਾ ਨਾ ਗੈਸ ਚਲਾ ਹੀ ਦਵਾਂ ਮੈਂ ਬਟਨ ਦੱਬ ਕੇ।